ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ 450 ਸਾਲਾ ਜੋਤੀ ਜੋਤ ਸਮਾਉਣ ਦੀ ਸ਼ਤਾਬਦੀ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਿਆਈ ਦਿਵਸ, ਜਿਹੜਾ ਸ਼ਤਾਬਦੀ ਦੇ ਤੌਰ ਤੇ 450 ਸਾਲਾ ਮਨਾਇਆ ਜਾ ਰਿਹਾ। ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰਤਾ ਤੇ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਬੜੀ ਸ਼ਰਧਾ ਭਾਵਨਾ ਤੇ ਸਤਿਕਾਰ ਆ ਸਮੁੱਚੇ ਸਿੱਖ ਜਗਤ ਵੱਲੋਂ। ਸ਼੍ਰੋਮਣੀ ਗੁਰਦੁਆਰਾ ਕਮੇਟੀ ਅਤੇ ਸਮੁੱਚੀਆਂ ਪੰਥਕ ਜਥੇਬੰਦੀਆਂ, ਸੰਪਰਦਾਵਾਂ ਤੇ ਸਮੁੱਚੀ ਸੰਗਤ ਦੇ ਪੂਰਨ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਨਾਲ ਸ਼ਤਾਬਦੀ ਜਿਹੜੀ ਵੱਡੇ ਪੱਧਰ ਤੇ ਮਨਾਈਆਂ ਜਾ ਰਹੀਆਂ ਨੇ। ਜਿਸ ਸਬੰਧ ਵਿੱਚ ਗੋਇੰਦਵਾਲ ਸਾਹਿਬ ਬੜੇ ਵੱਡੇ ਪੱਧਰ ਤੇ ਸੰਗਤਾਂ ਦੀ ਆਮਦ ਵਾਸਤੇ, ਸੰਗਤਾਂ ਦੀ ਆਓ ਭਗਤ ਵਾਸਤੇ ਜਿੰਨੇ ਵੀ ਲੋੜੀਂਦੇ ਪ੍ਰਬੰਧ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਇਲਾਕੇ ਦੀ ਸਿੱਖ ਸੰਗਤਾਂ ਦੇ ਜਥੇਬੰਦੀਆਂ ਸਹਿਯੋਗ ਦੇ ਨਾਲ ਭਰਪੂਰ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਆ, ਤਾਂ ਕਿ ਸੰਗਤਾਂ ਨੂੰ ਸ਼ਤਾਬਦੀਆਂ ਦੇ ਦੌਰਾਨ ਦਰਸ਼ਨ ਦੀਦਾਰੇ ਕਰਨ ਆਉਣ ਵੇਲੇ ਕਿਸੇ ਤਰ੍ਹਾਂ ਕੋਈ ਦਿੱਕਤ ਨਾ ਹੋਵੇ। ਵਿਸ਼ੇਸ਼ ਪ੍ਰਬੰਧ ਕੀਤੇ ਗਏ ਆ। ਲੋਕਲ ਐਡਮਿਨਿਸਟ੍ਰੇਸ਼ਨ ਜਿਹੜੀ ਆ, ਉਹਨਾਂ ਨੂੰ ਬੇਨਤੀ ਕੀਤੀ, ਜਿਹੜੇ ਉਹਨਾਂ ਤੇ ਕੰਮ ਕਰਨ ਵਾਲੇ ਆ, ਸਫਾਈ ਨਾਲ ਸੰਬੰਧਿਤ, ਟ੍ਰੈਫਿਕ ਨਾਲ ਸੰਬੰਧਿਤ, ਉਹਨਾਂ ਦਾ ਭਰਪੂਰ ਸਹਿਯੋਗ ਆ। ਉਹ ਵੀ ਦਿਨ ਰਾਤ ਇੱਕ ਕਰਕੇ ਸਾਰੀ ਸੇਵਾ ਇਹ ਨਿਭਾ ਰਹੇ ਆ, ਕਿਉਂਕਿ ਸੰਗਤਾਂ ਦੀ ਆਮਦ ਦਿਨੋਂ ਦਿਨ ਵੱਧ ਰਹੀ ਹੈ। ਨਗਰ ਕੀਰਤਨ ਜਿਵੇਂ ਪਤਾ ਲੱਗਾ ਕਿ ਕੱਲ੍ਹ 10-12 ਨਗਰ ਕੀਰਤਨ ਆ, ਵੱਖ-ਵੱਖ ਇਲਾਕਿਆਂ ਤੋਂ ਸਿੱਖ ਸੰਗਤ ਦੇ ਬੜੇ ਵੱਡੇ ਨਗਰ ਕੀਰਤਨ ਇੱਥੇ ਪਹੁੰਚੇ ਆ। ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਰਾਤ ਨਿਤਾ ਪ੍ਰਤੀ ਸੰਗਤ ਦਿਨੋਂ ਦਿਨ ਵੱਧ ਰਹੀ ਹੈ, ਕਿਉਂਕਿ ਸੰਗਤ ਦੇ ਮਨ ਵਿੱਚ ਬਹੁਤ ਵੱਡਾ ਉਤਸ਼ਾਹ, ਬੜਾ ਚਾਅ, ਬੜਾ ਉਮਾਹ ਆ। ਔਰ ਇਸੇ ਕਰਕੇ ਹੀ ਜਿਹੜੇ ਪ੍ਰਬੰਧ ਅੱਜ ਦੀ ਤਰੀਕ 'ਚ ਵੀ ਸਾਨੂੰ ਇਹ ਮਹਿਸੂਸ ਹੋਇਆ ਕਿ ਸਾਡੇ ਵੱਲੋਂ ਕੀਤੇ ਜਾ ਰਹੇ ਪ੍ਰਬੰਧ ਅੱਜ ਵੀ ਛੋਟੇ ਆ ਤੇ ਛੋਟੇ ਪੈਣਗੇ। ਆਉਣ ਵਾਲੇ ਸਮੇਂ ਤੇ ਜਿਹੜੇ ਸ਼ਤਾਬਦੀ ਦੇ ਮੁੱਖ ਦਿਹਾੜੇ ਆ, 15, 16, 17 ਤੇ 18 ਨੂੰ, ਉਹ ਬਹੁਤ ਵੱਡੇ ਪੱਧਰ ਤੇ ਦੇਸ਼ ਔਰ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਬੜੀ ਸ਼ਰਧਾ ਨਾਲ, ਬੜੇ ਉੱਦਮ ਉਪਰਾਲੇ ਦੇ ਨਾਲ ਸਾਰੀਆਂ ਸਤਿਕਾਰ ਗੁਰੂ ਸਾਹਿਬ ਨੂੰ ਅਕੀਦਤ ਭੇਟ ਕਰਨ ਵਾਸਤੇ, ਸਤਿਕਾਰ ਭੇਟ ਕਰਨ ਵਾਸਤੇ ਉਚੇਚੇ ਤੌਰ ਤੇ ਪਹੁੰਚ ਰਹੀਆਂ ਨੇ। ਸਾਰੇ ਲੋੜੀਂਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਵਾਸਤੇ ਅੱਜ ਸਤਿਕਾਰਯੋਗ ਸਾਡੇ ਮੈਂਬਰ ਕਰਮੂਵਾਲਾ ਸਾਹਿਬ ਅਤੇ ਜਿਹੜੇ ਸਾਡੇ ਅਧਿਕਾਰੀ ਨੇ ਸਕੱਤਰ ਸਾਹਿਬ ਸਰਦਾਰ ਬਲਵਿੰਦਰ ਸਿੰਘ ਕਾਹਲਵਾਂ ਸਾਹਿਬ, ਇੱਥੋਂ ਦੇ ਲੋਕਲ ਮੈਨੇਜਰ ਗੁਰਾ ਸਿੰਘ, ਸਰਦਾਰ ਸਤਨਾਮ ਸਿੰਘ ਸ਼ਤਾਬਦੀ ਇੰਚਾਰਜ ਆ, ਔਰ ਇਹਦੇ ਨਾਲ ਹੋਰ ਜਿੰਨੇ ਜ਼ਿੰਮੇਵਾਰ ਨੇ, ਇਹ ਵੀ ਦਿਨ ਰਾਤ ਇੱਕ ਕਰਕੇ ਲੋੜੀਂਦੇ ਪ੍ਰਬੰਧਾਂ ਦਾ ਜਾਇਜ਼ਾ ਵੀ ਲੈ ਰਹੇ ਆ। ਨਾਲ ਜਿਹੜੇ ਪ੍ਰਬੰਧ ਲੋੜੀਂਦੇ ਨੇ, ਉਹਨਾਂ ਵੱਲ ਵੀ ਉਚੇਚਾ ਧਿਆਨ ਦੇ ਕੇ ਸਾਰੇ ਪ੍ਰਬੰਧ ਕੀਤੇ ਜਾ ਰਹੇ ਆ। ਸੋ ਗੁਰੂ ਸਾਹਿਬ ਬਖਸ਼ਿਸ਼ ਕਰੇ, ਆਉਣ ਵਾਲੇ ਸਮੇਂ 'ਚ ਗੁਰੂ ਆਪ ਅੰਗ ਸੰਗ ਹੈ। ਸੰਗਤਾਂ ਦੇ ਵਿੱਚ ਬਹੁਤ ਵੱਡਾ ਸ਼ਰਧਾ, ਉਤਸ਼ਾਹ ਤੇ ਉਮਾਹ ਆ, ਤੇ ਇਸ ਕਰਕੇ ਇਹ ਆਸ ਉਮੀਦ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ ਕਿ ਸੰਗਤਾਂ ਬੜੀ ਵੱਡੀ ਗਿਣਤੀ ਵਿੱਚ ਇੱਥੇ ਦਰਸ਼ਨ ਦੇਣਗੀਆਂ। ਇਹ ਚੱਲਦੇ ਪ੍ਰੋਗਰਾਮਾਂ ਦੇ ਵਿੱਚ ਆਪਣਾ ਸਤਿਕਾਰ ਤੇ ਅਕੀਦਤ ਭੇਟ ਕਰਨ ਵਾਸਤੇ ਗਵਰਨਰ ਪੰਜਾਬ ਕਟਾਰੀਆ ਸਾਹਿਬ, ਉਹ ਵੀ ਆਪਣੇ ਪਰਿਵਾਰ ਸਮੇਤ 13 ਤਰੀਕ ਨੂੰ ਸਵੇਰੇ 11 ਵਜੇ ਇੱਥੇ ਪਹੁੰਚ ਰਹੇ ਆ ਔਰ ਉਹਨਾਂ ਨੇ ਵੀ ਇਹ ਭਾਵਨਾ ਪ੍ਰਗਟਾਈ ਸੀ ਕਿ ਮੈਂ ਵੀ ਆਪਣੀ ਹਾਜ਼ਰੀ ਜਿਹੜੀ ਹੈ ਗੁਰੂ ਸਾਹਿਬ ਦੇ ਚਰਨਾਂ 'ਚ ਲਵਾਉਣੀ ਚਾਹੁੰਦਾ, ਦਰਸ਼ਨ ਦੀਦਾਰੇ ਕਰਨਾ ਚਾਹੁੰਦਾ, ਕਿਉਂਕਿ 15, 16, 17 ਨੂੰ ਉਹਨਾਂ ਦੇ ਆਪਣੇ ਜਾਤੀ ਰੁਝੇਵੇਂ ਸੀ ਪੋਲੀਟੀਕਲ ਜਿਹੜੇ, ਉਹਦੇ ਕਰਕੇ ਉਹ ਉਸ ਦਿਨ ਨੂੰ ਟਾਈਮ ਨਹੀਂ ਕੱਢ ਸਕੇ, ਪਰ ਉਹਨਾਂ ਨੇ ਕੋਸ਼ਿਸ਼ ਕਰਕੇ 13 ਤਰੀਕ ਨੂੰ ਆਉਣ ਦਾ ਜਿਹੜਾ ਉਹ ਆਪਣਾ ਉਤਸ਼ਾਹ ਪ੍ਰਗਟ ਕੀਤਾ ਤੇ ਉਹਨਾਂ ਦਾ ਸ਼ਹਿਰ ਐਡਮਿਨਿਸਟ੍ਰੇਸ਼ਨ ਲੈਵਲ ਤੇ ਸਾਰਾ ਪ੍ਰਬੰਧ ਹੋ ਰਿਹਾ। ਉਹਨਾਂ ਨੂੰ ਜੀ ਆਇਆਂ ਕਿ ਉਚੇਚੇ ਤੌਰ ਤੇ ਉਹ ਆ ਰਹੇ ਆ। ਸੋ ਜਿੰਨੀਆਂ ਵੀ ਸਿੱਖ ਸੰਗਤਾਂ ਜਿੰਨੇ ਵੀ ਇਸ ਵੇਲੇ ਆ ਰਹੇ ਆ, ਸਾਡੀ ਦਿਲੀ ਤਮੰਨਾ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ, ਪ੍ਰਬੰਧ ਰਿਹਾਇਸ਼ ਦੇ ਪ੍ਰਬੰਧ, ਲੰਗਰਾਂ ਦੇ ਪ੍ਰਬੰਧ, ਟ੍ਰੈਫਿਕ ਦੇ ਪ੍ਰਬੰਧ, ਆਉਣ ਦਾ ਜਾਣ ਦਾ ਜਿੰਨਾ ਪ੍ਰਬੰਧ ਹੈ ਔਰ 15, 16, 17 ਦੇ ਜਿਹੜੇ ਪ੍ਰੋਗਰਾਮ ਹੈ ਪ੍ਰਸਾਰਿਤ ਕਰ ਦਿੱਤੇ ਗਏ ਆ ਸਾਰੇ ਮੀਡੀਆ 'ਚ, ਟੈਲੀਵਿਜ਼ਨ 'ਚ ਸਾਰੇ ਪ੍ਰੋਗਰਾਮ ਉਹ ਲੜੀਵਾਰ ਦੱਸ ਦਿੱਤੇ ਗਏ, 15, 16 ਕਿਹੜਾ ਪ੍ਰੋਗਰਾਮ ਹੈ, 16 ਤਰੀਕ ਨੂੰ ਕਿਹੜਾ ਹੋ ਰਿਹਾ। ਇਹਦੇ ਨਾਲ ਦੀ ਨਾਲ 17 ਤਰੀਕ ਨੂੰ ਵਿਸ਼ੇਸ਼ ਤੌਰ ਤੇ ਜਿਹੜਾ ਨਗਰ ਕੀਰਤਨ ਖਡੂਰ ਸਾਹਿਬ ਤੋਂ ਪੈਦਲ ਚੱਲਣਾ ਹੈ, ਉਹਦੇ ਵਾਸਤੇ ਵੀ ਜਾਇਜ਼ਾ ਲੈਣ ਲਈ ਅੱਜ ਉਚੇਚੇ ਤੌਰ ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਾ ਕੇ ਪ੍ਰਬੰਧਾਂ ਤੇ ਜਾਇਜ਼ਾ ਲਿਆ ਜਾਵੇ, ਜਿਹੜੇ ਲੋੜ ਆ ਉਹ ਸਾਰੇ ਪ੍ਰਬੰਧ ਕੀਤੇ ਜਾਣ, ਕਿਉਂਕਿ ਉਹ ਨਗਰ ਕੀਰਤਨ ਦੇ ਵਿੱਚ ਸੰਬੰਧੀ ਵੀ ਸੰਗਤ ਦੇ ਵਿੱਚ ਬੜਾ ਵੱਡਾ ਉਤਸ਼ਾਹ ਹੈ। ਪੈਦਲ ਨਗਰ ਕੀਰਤਨ ਹੈ, ਪਹਿਲੀ ਵਾਰੀ ਖਡੂਰ ਸਾਹਿਬ ਤੋਂ ਚੱਲਣਾ ਹੈ, ਕਿਉਂਕਿ ਇਹ ਉਹ ਰਸਤਾ ਹੈ, ਉਹ ਮਾਰਗ ਹੈ ਜਿੱਥੇ ਧੰਨ ਧੰਨ ਸਤਿਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਗੁਰੂ ਅੰਗਦ ਦੇਵ ਸਾਹਿਬ ਦੀ ਖੁਸ਼ੀ ਪ੍ਰਾਪਤ ਕਰਨ ਵਾਸਤੇ ਗੋਇੰਦਵਾਲ ਸਾਹਿਬ ਤੋਂ ਰੋਜ਼ਾਨਾ ਅੰਮ੍ਰਿਤ ਵੇਲੇ ਗਾਗਰ ਜਲ ਦੀ ਖੜ ਕੇ ਉਹਨਾਂ ਦਾ ਇਸ਼ਨਾਨ ਕਰਾਇਆ। 12 ਸਾਲ ਬਿਰਧ ਅਵਸਥਾ, ਸਰੀਰਕ ਤੌਰ ਤੇ ਬਿਰਧ ਅਵਸਥਾ 'ਚ ਵੀ ਉਹਨਾਂ ਨੇ ਬੜੀ ਵੱਡੀ ਕਮਾਈ ਕੀਤੀ ਔਰ ਇਹਦੇ ਕਰਕੇ ਹੀ ਗੁਰੂ ਸਾਹਿਬ ਨੇ ਖੁਸ਼ ਹੋ ਕੇ ਗੁਰਗੱਦੀ ਤੇ ਬਿਰਾਜਮਾਨ ਕੀਤਾ ਤੇ ਉਹ ਜਿਹੜਾ ਮਾਰਗ ਹੈ, ਉਸੇ ਮਾਰਗ ਨੂੰ ਆਧਾਰ ਬਣਾਇਆ ਸਾਰੇ ਨਗਰ ਕੀਰਤਨ ਦਾ। ਸੋ ਖਡੂਰ ਸਾਹਿਬ ਤੋਂ ਚੱਲਣਾ, ਗੋਇੰਦਵਾਲ ਸਾਹਿਬ ਸ਼ਾਮ ਨੂੰ ਪਹੁੰਚਣਾ ਤੇ ਸਮੁੱਚੀਆਂ ਸਿੱਖ ਸੰਗਤਾਂ ਔਰ ਵੱਖ-ਵੱਖ ਜਥੇਬੰਦੀਆਂ, ਸ਼ਬਦੀ ਜਥੇ, ਨਿਹੰਗ ਸਿੰਘ ਦੇ ਸਾਰੇ ਦਲ ਪੰਥ ਜਿੰਨੇ ਉਹ ਵੀ ਉਚੇਚੇ, ਦਮਦਮੀ ਟਕਸਾਲ ਔਰ ਹੋਰ ਜਿੰਨੀਆਂ ਪੰਥਕ ਜਥੇਬੰਦੀਆਂ ਸਾਰੀਆਂ ਉਚੇਚੇ ਤੌਰ ਤੇ ਨਗਰ ਕੀਰਤਨ ਦੇ ਵਿੱਚ ਵੀ ਹਾਜ਼ਰੀ ਭਰਨ ਲਈ ਬੜੀ ਉਤਸ਼ਾਹ 'ਚ ਨੇ। ਸੋ ਉਹਦੇ ਵਾਸਤੇ ਬੜੇ ਵੱਡਾ ਨਗਰ ਕੀਰਤਨ ਹੋਣਾ, ਕਿਉਂਕਿ ਭਾਵੇਂ 7-8 ਕਿਲੋਮੀਟਰ ਦਾ ਸਾਰਾ ਪੈਂਡਾ ਹੈ, ਸੰਗਤ ਦੇ ਉਤਸ਼ਾਹ ਦੇ ਦੌਰਾਨ ਕੋਈ ਪੈਂਡਾ ਬਿਲਕੁਲ ਛੋਟਾ ਮਹਿਸੂਸ ਹੁੰਦਾ ਤੇ ਸਾਰੇ ਜਿਹੜੇ ਲੋੜੀਂਦੇ ਪ੍ਰਬੰਧ ਅਸੀਂ ਕਰਨ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਦੀ ਉਹ ਨਗਰ ਕੀਰਤਨ ਦੀ ਦਿੱਕਤ ਨਾ ਆਵੇ। ਬਾਕੀ 18 ਦਾ ਜਿਹੜਾ ਮੇਨ ਗੁਰਮਤਿ ਸਮਾਗਮ ਹੈ, ਉਹ ਇੱਥੇ ਹੋਣਾ। ਰਾਤ ਤੱਕ ਨਗਰ ਕੀਰਤਨ ਦਰਬਾਰ ਚੱਲਣਾ, ਸਵੇਰੇ ਗੁਰਮਤਿ ਸਮਾਗਮ ਚੱਲਣਾ। ਉਹਦੇ ਵਿੱਚ ਪੰਥ ਦੀਆਂ ਸਤਿਕਾਰ ਸ਼ਖਸੀਅਤਾਂ ਨੇ ਆ ਉਚੇਚੇ ਤੌਰ ਤੇ ਸੰਗਤ ਦੇ ਦਰਸ਼ਨ ਕਰਨ ਵਾਸਤੇ ਪਹੁੰਚਣਾ। ਸੋ ਇਸ ਤਰ੍ਹਾਂ ਦੇ ਜਿੰਨੇ ਵੀ ਸਾਰੇ ਪ੍ਰਬੰਧ ਹੈ, ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵੱਧ ਤੋਂ ਵੱਧ ਟਾਈਮ ਦੇ ਕੇ ਇੱਥੇ ਸਮਾਂ ਕੱਢ ਕੇ ਜੋ ਜੋ ਵੀ ਸਾਨੂੰ ਮਹਿਸੂਸ ਹੁੰਦਾ ਲੋੜ ਮੁਤਾਬਕ ਉਹ ਅਸੀਂ ਕਰੀਏ, ਤਾਂ ਕਿ ਕਿਸੇ ਤਰ੍ਹਾਂ ਦੇ ਆ ਰਹੀ ਸੰਗਤ ਨੂੰ ਦਰਸ਼ਨਦਾਰ ਕਰਨ ਵੇਲੇ ਕੋਈ ਦਿੱਕਤ ਨਾ ਆਵੇ, ਨਾ ਟ੍ਰੈਫਿਕ ਦੀ, ਨਾ ਲੰਗਰ ਪ੍ਰਸ਼ਾਦੇ ਦੀ, ਨਾ ਰਿਹਾਇਸ਼ ਦੀ। ਜੋ ਵੀ ਲੋੜੀਂਦੇ ਪ੍ਰਬੰਧ ਆ, ਸਾਡੀ ਕੋਸ਼ਿਸ਼ ਹੈ ਗੁਰੂ ਸਾਹਿਬ ਕਿਰਪਾ ਕਰਨ, ਆਪ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲੈਣ। ਗੁਰੂ ਸਾਹਿਬ ਦਾ ਬਹੁਤ ਕੋਟਾਨ ਕੋਟ ਧੰਨਵਾਦ ਆ ਸਾਰੀ ਸੰਗਤ ਦਾ ਵੀ। ਔਰ ਬੇਨਤੀ ਵੀ ਹੈ ਜੇ ਉਚੇਚੇ ਤੌਰ ਤੇ ਇਹਨਾਂ 4 ਦਿਨਾਂ ਦੇ ਸਮਾਗਮਾਂ ਤੇ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਸਮੁੱਚੀਆਂ ਸੰਗਤਾਂ, ਖਾਸ ਤੌਰ ਤੇ ਇਲਾਕਾ ਜਿਹੜਾ ਸਾਰਾ ਮਾਝੇ ਦੀ ਧਰਤੀ ਦਾ, ਇਹਨਾਂ ਵਾਸਤੇ ਕੋਈ ਪੈਂਡਾ ਦੂਰ ਨਹੀਂ ਹੈਗਾ, ਛੋਟਾ ਪੈਂਡਾ ਗੋਇੰਦਵਾਲ ਸਾਹਿਬ ਪਹੁੰਚਣ ਵਾਸਤੇ। ਪਹੁੰਚਣ, ਦਰਸ਼ਨ ਦੀਦਾਰੇ ਕਰਨ, ਮਹਾਰਾਜ ਸਾਹਿਬ ਖੁਸ਼ੀਆਂ ਦੇ ਪ੍ਰਾਪਤ ਕਰਨ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।